ਸਰ, ਐਫ ਆਰ ਆਈ ਮੇਰੇ ਤੇ ਹਮਲਾ ਕੀਤਾ ਸੀ ਕੁਛ ਕੁ ਮੁੰਡਿਆਂ ਨੇ ਮੇਰੇ ਬੇਟੇ ਤੇ, ਤਾਂ ਮੈਨੂੰ ਖਿੱਚ ਘੜੀਸ ਕੀਤੀ, ਕੱਪੜੇ ਪਾੜੇ ਸੀਗੇ ਮੇਰੇ। ਸਰ, ਮੈਂ ਐਡਮਿਟ ਸੀਗੀ। ਉਹਦੇ ਤੋਂ ਬਾਅਦ ਪਰਮਜੀਤ ਮੈਡਮ ਚਾਣਥੂ ਤੋਂ ਮੇਰੀ ਕਹਿੰਦੀ ਸੀ, ਪਰਮਜੀਤ ਕਹਿੰਦੀ ਮੈਂ ਰੋੜੀ ਰੋੜੀ ਸਾਹਿਬ ਨਾਲ ਆ ਕੁਛ ਕੁ ਉਹਨਾਂ ਦੇ ਪਤਾ ਨਹੀਂ ਕੋਆਰਡੀਨੇਟਰ ਪਤਾ ਨਹੀਂ ਕੀ ਲੱਗੇ ਉਹ ਕੁਛ ਕੁ।
ਉਹ ਕੌਣ ਹੈ ਪਰਮਜੀਤ ਕੌਰ? ਉਹ ਹੈ ਕੌਣ?
ਤਾਂ ਉਹ ਮੈਨੂੰ ਕਹਿੰਦੀ ਸੀਗੀ, ਕਹਿੰਦੀ ਵੀ ਮੈਨੂੰ ਪਰਚੇ ਦੇ ਪੈਸੇ ਚਾਹੀਦੇ, ਪੰਦਰਾਂ ਹਜ਼ਾਰ ਰੁਪਏ ਸੁਖਵਿੰਦਰ ਸਰ ਦੇ ਨਾਂ ਲੈ ਕੇ ਉਹਨੇ ਲਿਆ ਮੇਰੇ ਕੋਲੋਂ।
ਸੁਖਵਿੰਦਰ ਕੌਣ ਹੈ?
ਸੁਖਵਿੰਦਰ ਏ ਐਸ ਆਈ ਸਾਹਿਬ ਆ, ਉਹਨਾਂ ਦਾ ਨਾਮ ਲੈ ਕੇ ਲਏ ਆ।
ਠੀਕ ਹੈ।
ਤਾਂ ਪੱਚੀ ਹਜ਼ਾਰ ਰੁਪਇਆ ਉਹਨੇ ਮੇਰੇ ਕੋਲ ਰੋੜੀ ਸਾਹਿਬ ਦਾ ਨਾਂ ਲੈ ਕੇ ਲਿਆ। ਕਹਿੰਦੀ ਵੀ ਮੈਂ ਗਿਫਟਾਂ 'ਚ ਸਰ ਪੈਸੇ ਲੈਂਦੇ ਆ, ਉਹਨੇ ਉਹਨਾਂ ਦਾ ਨਾਮ ਲੈ ਕੇ ਨਹੀਂ ਖੁਦ ਪੈਸੇ ਇਹਨੇ ਖਾਧੇ ਆ, ਉਹਨਾਂ ਦਾ ਨਾਮ ਮੂਹਰੇ ਰੱਖਿਆ। ਕਹਿੰਦੀ ਵੀ ਉਹ ਗਿਫਟਾਂ 'ਚ ਪੈਸੇ ਲੈਂਦੇ, ਇੱਦਾਂ ਨਹੀਂ ਪੈਸੇ ਲੈਂਦੇ। ਮੈਨੂੰ ਕਹਿੰਦੀ ਮੈਂ ਮੈਂ ਖੁਦ ਕੋਲੋਂ ਪੈਸੇ ਦਿੱਤੇ, ਕਹਿੰਦੀ ਮੈਨੂੰ ਵਿਆਹ ਆ, ਮੈਨੂੰ ਪੈਸੇ ਚਾਹੀਦੇ। ਸਰ, ਮੈਂ ਇਹ ਕੁਛ ਕੁ ਔਨਲਾਈਨ ਪਾਏ ਉਹਨੂੰ ਪੈਸੇ, ਕੁਛ ਕੁ ਮੈਂ ਕਿਸ਼ਤਾਂ ਵਿੱਚ ਦਿੱਤੇ ਉਹਨੂੰ ਪੈਸੇ। ਜਿੱਦਾਂ ਮੇਰਾ ਇੱਕ ਰਾਜੀਨਾਮਾ ਹੋਇਆ ਸੀ, ਉਹਦੇ ਵਿੱਚੋਂ ਪੈਸੇ ਮੈਂ ਮੇਰੇ ਅੱਧ ਪੈਸਾ ਉਹ ਲੈ ਗਈ ਮੇਰਾ, ਕੁਛ ਕੁ ਪੰਦਰਾਂ ਹਜ਼ਾਰ ਰੁਪਇਆ, ਪੱਚੀ ਹਜ਼ਾਰ ਰੁਪਇਆ, ਉਹ ਚਾਲੀ ਹਜ਼ਾਰ ਰੁਪਇਆ ਮੇਰਾ ਉਹ ਲੈ ਗਈ।
ਇਹ ਉਹਨੇ ਕਾਹਤੇ ਲਏ ਵੀ ਤੁਹਾਡੇ ਕੋਲੋਂ?
ਸਰ, ਮੈਨੂੰ ਕਹਿੰਦੀ ਨਹੀਂ ਸਰ, ਮੇਰਾ ਉਹ ਉਹਨੇ ਕੋਈ ਕੰਮ ਨਹੀਂ ਕਰਵਾਇਆ, ਉਹ ਦੂਜੀ ਪਾਰਟੀ ਦੇ ਨਾਲ ਬਾਅਦ ਵਿੱਚ ਰਲ ਗਈ।
ਪਹਿ- ਪਹਿਲਾਂ ਕੰਮ ਕਰਾਤਾ ਤੁਹਾਡਾ ਫਿਰ?
ਮੇਰਾ ਕੰਮ ਇਹ ਮੈਡਮ ਆ, ਇਹਨਾਂ ਦੀ ਹੈਲਪ ਕਰਕੇ ਮੇਰਾ, ਇਹਨਾਂ ਦੀ ਮਦਦ ਨਾਲ ਮੇਰਾ ਇਹ ਕੰਮ ਹੋਇਆ। ਰਾਤੀ ਸਰ ਪਰਚਾ ਕੱਟ ਹੋਇਆ ਮੇਰਾ ਇਹ। ਤਾਂ ਸਰ ਦੋ ਮਹੀਨੇ ਬਾਅਦ।
ਕਿੰਨੇ ਚਿਰ ਬਾਅਦ ਕੱਟ ਹੋਇਆ ਪਰ?
ਮੈਂ ਬਹੁਤ ਧੱਕੇ ਖਾਧੇ, ਬਹੁਤ ਜ਼ਿਆਦਾ ਧੱਕੇ ਖਾਧੇ ਮੈਂ।
ਲੜਾਈ ਕਦੋਂ ਹੋਈ ਸੀ?
ਸਰ ਦੋ ਮਹੀਨੇ ਪਹਿਲਾਂ ਹੋਈ ਸੀਗੀ। ਤਾਂ ਮੈਨੂੰ ਕਹਿੰਦੀ ਸੀਗੀ ਮੈਂ ਤੇਰਾ ਪਰਚਾ ਕਟਾਊਂਗੀ। ਸਰ, ਮੈਨੂੰ ਬਹੁਤ ਜ਼ਿਆਦਾ ਧੱਕੇ ਖਾਣ ਲਈ ਮਜਬੂਰ ਕੀਤਾ ਉਸ ਉਸ ਜਨਾਨੀ ਨੇ, ਪੈਸੇ ਖਾ ਕੇ ਵੀ ਮਜਬੂਰ ਕੀਤਾ।
ਹੁਣ ਕੀ ਲੱਗਦਾ ਤੁਹਾਨੂੰ ਕਿ ਪੈਸੇ ਤੁਹਾਡੇ ਹੋਰ ਕੀ ਤੁਹਾਡਾ ਆਹ ਬੇਟੇ ਦੇ ਕੋਲੋਂ ਕੀ ਕੀ ਹੋਇਆ ਸੀ ਜਦੋਂ ਬੇਟੇ ਨਾਲ ਕੁੱਟਮਾਰ ਹੋਈ, ਉਹ ਕੀ ਮਾਮਲਾ ਸੀ?
ਸਰ, ਮੇਰੇ ਬੇਟੇ ਦੀ ਵੀਡੀਓ ਉਹਨਾਂ ਦੇ ਕੋਲੇ ਆ। ਮੇਰੇ ਬੇਟੇ ਦੀ ਕੁੱਟ ਦੀ ਖਿੱਚ ਧੂਹ ਕੀਤੀ, ਜਿੱਦਾਂ ਨਾਬਾਲਿਗ ਮੇਰਾ ਬੇਟਾ ਆ, ਉਹਨੇ ਕੁਛ ਗਲਤ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਬੇਟੇ ਦੇ ਨਾਲ ਮੁੰਡਿਆਂ ਦੇ ਨੇ। ਸਰ, ਇਹਦੀ ਖਿੱਚ ਧੂਹ ਕੀਤੀ, ਇਹਦੇ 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 ਚੱਪਲਾਂ ਮਾਰਦਿਆਂ ਦੀ ਉਹਨਾਂ ਕੋਲ ਵੀਡੀਓ ਇਸ ਟਾਈਮ। ਮੇਰੇ ਬੇਟੇ ਦਾ ਮੋਬਾਇਲ ਆਈਫੋਨ ਇਸ ਟਾਈਮ ਉਹਨਾਂ ਦੇ ਕੋਲੇ ਆ, ਠੀਕ ਆ। ਮੇਰੇ ਪੈਸੇ ਉਹਨਾਂ ਦੇ ਕੋਲੇ ਆ।
ਕਿੱਥੋਂ ਦੇ ਨੇ ਬੰਦੇ ਉਹ?
ਉਹ ਡਾਂਸੀਵਾਲ ਦੇ ਬੰਦੇ ਆ।
ਲੜਾਈ ਕਿਹੜੀ ਜਗ੍ਹਾ ਹੋਈ ਸੀ?
ਲੜਾਈ ਗਰਾਊਂਡ ਦੇ ਵਿੱਚ, ਪੱਦੀ ਗਰਾਊਂਡ ਦੇ ਵਿੱਚ ਹੋਈ ਸੀਗੀ। ਹਾਂਜੀ, ਪੱਦੀ ਸੂਰਾ ਸਿੰਘ ਗਰਾਊਂਡ ਦੇ ਵਿੱਚ ਹੋਈ ਸੀਗੀ।
ਤੇ ਜਿਹੜੀ ਇਹ ਜਿਹਨੇ ਪੈਸੇ ਲਏ ਚਾਲੀ ਹਜ਼ਾਰ ਰੁਪਏ, ਪੱਚੀ ਹਜ਼ਾਰ ਰੁਪਏ ਡਿਪਟੀ ਸਪੀਕਰ ਦੇ ਨਾਂ ਤੇ ਤੇ ਪੰਦਰਾਂ ਹਜ਼ਾਰ ਰੁਪਏ ਪੁਲਿਸ ਮੁਲਾਜ਼ਮ ਦੇ ਨਾਂ ਤੇ, ਇਹ ਲੀਡਰ ਹੈ ਕੋਈ ਝਾੜੂ ਵਾਲਿਆਂ ਦੀ ਇਹ?
ਹਾਂਜੀ ਹਾਂਜੀ, ਲੀਡਰ ਆ ਕੁਛ, ਪਤਾ ਨਹੀਂ ਆ ਕੀ ਲੀਡਰ ਆ ਕੁਛ ਕੌਰ ਕੀ।
ਇਹ ਨਾਲ ਹੀ ਉੱਥੇ ਕੀ ਕਹਿ ਰਹੀ ਸੀ ਤੁਹਾਨੂੰ ਕਿ ਡਿਪਟੀ ਸਪੀਕਰ ਦੇ ਨਾਲ ਹੁੰਦੀਆਂ ਨੇ?
ਹਾਂਜੀ ਸਰ, ਹਾਂਜੀ, ਇਹ ਉਹਨਾਂ ਦੇ ਨਾਲੇ ਰਹਿੰਦੀ ਆ, ਮੇਰੀ ਹੈਲਪ ਕਰ ਰਹੀ ਹੈ ਕੁਲਵਿੰਦਰ ਕੌਰ ਕੁਕੜਾਂ ਤੋਂ। ਇਹਨਾਂ ਨੂੰ ਵੀ ਉਸ ਜਨਾਨੀ ਨੇ ਧਮਕੀਆਂ ਦਿੱਤੀਆਂ, ਕਹਿੰਦੀ ਵੀ ਜੇ ਤੂੰ ਉਹਨਾਂ ਦੀ ਮਦਦ ਕੀਤੀ, ਕਹਿੰਦੀ ਵੀ ਮੈਂ ਰੋੜੀ ਸਾਹਿਬ ਦੇ ਨਾਲ ਹਰ ਟਾਈਮ ਰਹਿੰਦੀ ਆ, ਮੈਂ ਤੈਨੂੰ ਆਹ ਕਰਾ ਦੂੰ, ਮੈਂ ਤਾਂ ਇਹ ਇਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਉਹਨੇ।
ਕੀ ਮੰਗ ਕਰਦੇ ਹੋ?
ਸਰ, ਮੈਨੂੰ ਇਨਸਾਫ ਦਿੱਤਾ ਜਾਵੇ, ਉਸ ਜਨਾਨੀ ਨੇ ਜਿੰਨਾ ਮੇਰਾ ਪੈਸਾ ਦਿੱਤਾ ਮੈਨੂੰ ਵਾਪਸ ਦਵਾਇਆ ਜਾਵੇ, ਮੇਰੀ ਉਹਨੇ ਕੋਈ ਮਦਦ ਨਹੀਂ ਕੀਤੀ ਹੈਗੀ, ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਦੇ ਤੇ।
ਕੀ ਨਾਮ ਹੈ ਤੁਹਾਡਾ?
ਮੋਹਿਤ ਕਲੇਰ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪੱਦੀ ਸੁਰਾ ਸਿੰਘ।
ਤੇ ਜੀ ਲੜਾਈ ਝਗੜਾ ਤੁਹਾਡੇ ਨਾਲ ਹੋਇਆ ਸੀਗਾ?
ਹਾਂਜੀ ਹਾਂਜੀ।
ਤੇ ਕੀ ਕੀ ਹੁਣ ਸਮਾਨ ਰਹਿੰਦਾ ਉਹਨਾਂ ਦੇ ਕੋਲ ਜਿਨ੍ਹਾਂ ਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਉਹਨਾਂ ਦੇ ਕੋਲ ਭਾਈ ਲੜਾਈ ਹੋਈ ਸੀਗੀ ਸਾਡੀ, ਅਤੇ ਉਹਨਾਂ ਕੋਲ ਮੇਰਾ ਐਪਲ ਦਾ ਬਾਰਾਂ ਫੋਨ ਹੈ ਜੀ ਅਤੇ ਪੰਜਾਹ ਹਜ਼ਾਰ ਰੁਪਈਆ ਅਤੇ ਹਜ਼ਾਰ ਦਰਾਮ ਫੋਨ ਦੇ ਪਿੱਛੇ ਬੈਕ ਕਵਰ 'ਚ ਪਾਇਆ ਸੀਗਾ।
ਠੀਕ ਹੈ ਜੀ। ਤੇ ਕਿੰਨੇ ਜਾਣੇ ਸੀ ਉਹ ਜਿੱਦਣ ਤੁਹਾਡੇ ਤੇ ਹਮਲਾ ਕੀਤਾ?
ਅਤੇ ਲੜਾਈ ਹੋਈ ਸੀਗੀ ਜੀ, ਉਹ ਪੰਦਰਾਂ ਵੀਹ ਜਣੇ ਸੀਗੇ ਜੀ, ਵੀਹ ਜਣਿਆਂ ਨੇ ਕੁੱਟਿਆ ਜੀ ਪੱਦੀ ਸੁਰਾ ਸਿੰਘ ਗਰਾਊਂਡ 'ਚ।
ਚੁੱਪ ਲੇਖੇ ਨਾਲ ਹੀ ਕੁੱਟ ਗਏ ਸੀ ਤੁਹਾਨੂੰ?
ਭੁਲੇਖੇ ਨਾਲ ਜੀ।
ਤੇ ਕੁੱਟਿਆ ਜੀ।
ਲੜਾਈ ਕਿਸੇ ਹੋਰ ਦੀ ਸੀਗੀ, ਉਹਨਾਂ ਦੇ ਭੁਲੇਖੇ ਉਹਨੇ ਮੈਨੂੰ ਕੁੱਟਤਾ ਜੀ।
ਠੀਕ ਹੈ ਜੀ। ਤੇ
ਕੀ ਕੀ ਖੋਇਆ ਜੀ ਤੁਹਾਡੇ ਕੋਲ?
ਐਪਲ ਦਾ ਫੋਨ ਸੀਗਾ ਜੀ, ਪੰਜਾਹ ਹਜ਼ਾਰ ਰੁਪਈਆ ਸੀਗਾ ਜੀ, ਹਜ਼ਾਰ ਦਰਾਮ ਸੀ।
ਠੀਕ ਹੈ ਜੀ। ਤੇ
ਹੋਰ ਲੋਕਾਂ ਵੀ ਹੈ?
ਉਹ ਫੋਨ ਹਜੇ ਵੀ ਕਹਿ ਰਹੇ ਆ ਕਿ ਸਾਡੇ ਕੋਲ ਹੈ, ਅਸੀਂ ਨਹੀਂ ਦੇਣਾ ਫੋਨ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੇ ਸੀ ਬੀ 'ਤੇ ਹਾਂ, ਹੈਲਪਰ ਹਾਂ।
ਜੇਸੀਬੀ ਸਿੱਖ ਤੇ ਕਿਤੇ ਜਾਂਦੇ ਹੋ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਕੁਲਵਿੰਦਰ ਹੈ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਕੁੱਕੜਾਂ ਦੀ ਰਹਿਣ ਵਾਲੀ ਹਾਂ ਜੀ।
ਠੀਕ ਆ ਜੀ। ਤੁਸੀਂ ਦੱਸ ਰਹੇ ਹੋ ਕਿ ਇਸ ਮਾਮਲੇ ਦੇ ਵਿੱਚ ਤੁਹਾਨੂੰ ਵੀ ਧਮਕੀਆਂ ਮਿਲੀਆਂ, ਤੁਹਾਨੂੰ ਕੀ ਕਾਰਨ ਹੋਇਆ, ਤੁਹਾਨੂੰ ਕਿਉਂ ਧਮਕੀਆਂ ਦਿੱਤੀਆਂ?
ਹਾਂਜੀ ਸਰ, ਮੈਂ ਇਹਨਾਂ ਦੀ ਹੈਲਪ 'ਚ ਆਈ ਜੀ ਅੱਗੇ, ਤੇ ਉਹਨਾਂ ਨੇ ਮੈਨੂੰ ਉਸ ਮੁੰਡੇ ਦੇ ਨਾਲ, ਮੁੰਡੇ ਨੇ ਜਿਨ੍ਹਾਂ ਨਾਲ ਇਹਨਾਂ ਦਾ ਰੌਲਾ ਹੈ ਜੀ, ਉਹਨਾਂ ਨੂੰ ਕਾਲ ਕਰਕੇ ਵਿੱਚ ਮੈਨੂੰ ਐਡ ਕਰਕੇ ਉਸ ਲੇਡੀ ਪਰਮਜੀਤ ਕੌਰ ਨਾਮ ਦੀ ਲੇਡੀ ਆ, ਉਹਨੇ ਮੈਨੂੰ ਜੀ ਧਮਕੀਆਂ ਦਿੱਤੀਆਂ। ਕਹਿੰਦੀ ਮੈਂ ਮਤਲਬ ਰੋੜੀ ਦੇ ਖਾਸ ਆ ਬਹੁਤ ਜ਼ਿਆਦਾ, ਮੈਂ ਬਹੁਤ ਜ਼ਿਆਦਾ ਕਲੋਜ਼ ਆ ਉਹਨਾਂ ਦੇ, ਦਿਨ ਰਾਤ ਅਸੀਂ ਉੱਥੇ ਰਹਿੰਦੇ ਆ, ਮੈਂ ਕੰਟੀਨੇਟਰ ਆ ਜੀ, ਤੇ ਜੋ ਤੂੰ ਪਰਚਾ ਨਹੀਂ ਕਰਾ ਸਕਦੀ, ਤੇ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜੀ ਉਸ ਲੇਡੀ ਨੇ। ਕਹਿੰਦੀ ਤੂੰ ਅਗਰ ਇਹਨਾਂ ਦੀ ਸਪੋਰਟ ਵਿੱਚ ਖੜੀ ਤਾਂ ਅਸੀਂ ਐਂ ਕਰ ਦੇਵਾਂਗੇ, ਅਸੀਂ ਔਂ ਕਰ ਦੇਵਾਂਗੇ, ਤੈਨੂੰ ਰਾਹ ਬਾਟੇ ਅਸੀਂ ਦੇਖਾਂਗੇ।
ਹੈ ਕੌਣ ਲੇਡੀ ਉਹ? ਕੀ ਆਮ ਆਦਮੀ ਪਾਰਟੀ ਦੇ ਵਿੱਚ?
ਆਮ ਆਦਮੀ ਪਾਰਟੀ ਜੋ ਕਹਿੰਦੀ ਮੈਂ ਕੰਟੀਨੇਟਰ ਆ ਜੀ।
ਕਿੱਥੋਂ ਦੀ ਰਹਿਣ ਵਾਲੀ ਹੈ ਉਹ?
ਉਹ ਜੀ ਚਾਣਥੂ ਦੀ ਰਹਿਣ ਵਾਲੀ ਆ।
ਤੁਸੀਂ ਵੀ ਦਰਖਾਸਤ ਦਿੱਤੀ ਹੈ ਕੋਈ ਆਪਣੇ ਵੱਲੋਂ?
ਹਾਂਜੀ, ਅਸੀਂ ਉਹਨਾਂ ਨੇ ਸਾਨੂੰ ਗਾਲਾਂ ਕਢਾਈਆਂ ਜੀ, ਉਹਨਾਂ ਤੇ ਆਪਾਂ ਅਲੱਗ ਤੋਂ ਦਰਖਾਸਤ ਦਿੱਤੀ ਹੋਈ ਆ ਜੀ।
ਉਹ ਤੇ ਕੀ ਕਾਰਵਾਈ ਹੋਈ?
ਉੱਤੇ ਹਲੇ ਕਾਰਵਾਈ ਨਹੀਂ ਕੋਈ ਹੋਈ ਜੀ।
ਕਿਹੜੇ ਥਾਣੇ ਦਿੱਤੀ ਹੈ ਦਰਖਾਸਤ?
ਆਪਣੇ ਮਾਲਪੁਰ ਥਾਣੇ ਦਿੱਤੀ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਜੀ ਸਾਨੂੰ ਇਨਸਾਫ ਦਵਾਇਆ ਜਾਵੇ। ਜੇ ਅਸੀਂ ਇਹਨਾਂ ਦੀ ਹੈਲਪ 'ਚ ਖੜੇ ਆ ਤੇ ਸਾਨੂੰ ਆਹ ਮਤਲਬ ਜੀ ਇਨਾਮ ਮਿਲਦੇ ਆ ਜੀ। ਜੇ ਅਸੀਂ ਗਰੀਬਾਂ ਦੀ ਹੈਲਪ 'ਚ ਖੜਦੇ ਆ, ਸਾਨੂੰ ਇਹ ਮੋੜ ਤੋਂ ਇਨਾਮ ਮਿਲਦੇ ਆ ਜੀ।
ਸਰ, ਐਫ ਆਰ ਆਈ ਮੇਰੇ ਤੇ ਹਮਲਾ ਕੀਤਾ ਸੀ ਕੁਛ ਕੁ ਮੁੰਡਿਆਂ ਨੇ, ਮੇਰੇ ਬੇਟੇ ਤੇ, ਤਾਂ ਮੈਨੂੰ ਖਿੱਚ ਘੜੀਸ ਕੀਤੀ, ਕੱਪੜੇ ਪਾੜੇ ਸੀਗੇ ਮੇਰੇ। ਸਰ, ਮੈਂ ਐਡਮਿਟ ਸੀਗੀ। ਉਹਦੇ ਤੋਂ ਬਾਅਦ ਪਰਮਜੀਤ ਮੈਡਮ ਚਾਣਥੂ ਤੋਂ ਮੇਰੀ ਕਹਿੰਦੀ ਸੀ, ਪਰਮਜੀਤ ਕਹਿੰਦੀ ਮੈਂ ਰੋੜੀ ਰੋੜੀ ਸਾਹਿਬ ਨਾਲ ਆ ਕੁਛ ਕੁ, ਉਹਨਾਂ ਦੇ ਪਤਾ ਨਹੀਂ ਕੋਆਰਡੀਨੇਟਰ ਪਤਾ ਨਹੀਂ ਕੀ ਲੱਗੇ ਉਹ ਕੁਛ ਕੁ, ਤਾਂ ਉਹ ਮੈਨੂੰ ਕਹਿੰਦੀ ਸੀਗੀ, ਕਹਿੰਦੀ ਵੀ ਮੈਨੂੰ ਪੈ- ਪਰਚੇ ਦੇ ਪੈਸੇ ਚਾਹੀਦੇ।
ਉਹ ਕੌਣ ਹੈ ਪਰਮਜੀਤ ਕੌਰ? ਉਹ ਹੈ ਕੌਣ?
ਪੰਦਰਾਂ ਹਜ਼ਾਰ ਰੁਪਏ ਸੁਖਵਿੰਦਰ ਸਰ ਦੇ ਨਾਂ ਲੈ ਕੇ ਉਹਨੇ ਲਿਆ ਮੇਰੇ ਕੋਲੋਂ।
ਸੁਖਵਿੰਦਰ ਕੌਣ ਹੈ?
ਸੁਖਵਿੰਦਰ ਏਐਸਆਈ ਸਾਹਿਬ ਆ, ਉਹਨਾਂ ਦਾ ਨਾਮ ਲੈ ਕੇ ਲਏ ਆ।
ਠੀਕ ਹੈ।
ਤਾਂ ਪੱਚੀ ਹਜ਼ਾਰ ਰੁਪਇਆ ਉਹਨੇ ਮੇਰੇ ਕੋਲ ਰੋੜੀ ਸਾਹਿਬ ਦਾ ਨਾਂ ਲੈ ਕੇ ਲਿਆ। ਕਹਿੰਦੀ ਵੀ ਮੈਂ ਗਿਫਟਾਂ 'ਚ ਸਰ ਪੈਸੇ ਲੈਂਦੇ ਆ, ਉਹਨੇ ਉਹਨਾਂ ਦਾ ਨਾਮ ਲੈ ਕੇ ਨਹੀਂ ਖੁਦ ਪੈਸੇ ਇਹਨੇ ਖਾਦੇ ਆ, ਉਹਨਾਂ ਦਾ ਨਾਮ ਮੂਹਰੇ ਰੱਖਿਆ। ਕਹਿੰਦੀ ਵੀ ਉਹ ਗਿਫਟਾਂ 'ਚ ਪੈਸੇ ਲੈਂਦੇ, ਇਦਾਂ ਨਹੀਂ ਪੈਸੇ ਲੈਂਦੇ। ਮੈਨੂੰ ਕਹਿੰਦੇ ਮੈਂ ਮੈਂ- ਮੈਂ ਖੁਦ ਕੋਲੋਂ ਪੈਸੇ ਦਿੱਤੇ, ਕਹਿੰਦੀ ਮੈਨੂੰ ਵਿਆਹ ਆ, ਮੈਨੂੰ ਪੈਸੇ ਚਾਹੀਦੇ। ਸਰ ਮੈਂ ਇਹ ਕ- ਕੁਛ ਕੁ ਆਨਲਾਈਨ ਪਾਏ ਉਹਨੂੰ ਪੈਸੇ, ਕੁਛ ਕੁ ਮੈਂ ਕਿਸ਼ਤਾਂ ਵਿੱਚ ਦਿੱਤੇ ਉਹਨੂੰ ਪੈਸੇ। ਜਿੱਦਾਂ ਮੇਰਾ ਇੱਕ ਰਾਜੀਨਾਮਾ ਹੋਇਆ ਸੀ, ਉਹਦੇ ਵਿੱਚੋਂ ਪੈਸੇ ਮੈਂ ਮੇਰੇ ਅੱਧ ਪੈਸਾ ਉਹ ਲੈ ਗਈ ਮੇਰਾ। ਕੁਛ ਕੁ ਪੰਦਰਾਂ ਹਜ਼ਾਰ ਰੁਪਏ, ਪੱਚੀ ਹਜ਼ਾਰ ਰੁਪਏ, ਉਹ ਚਾਲੀ ਹਜ਼ਾਰ ਰੁਪਏ ਮੇਰਾ ਉਹ ਲੈ ਗਈ।
ਇਹ ਉਹਨੇ ਕਾਹਤੇ ਲਏ ਵੀ ਤੁਹਾਡੇ ਕੋਲੋਂ?
ਸਰ ਮੈਨੂੰ ਕਹਿੰਦੇ ਨਹੀਂ ਸਰ, ਮੇਰਾ ਉਹ ਉਹਨੇ ਕੋ- ਕੋਈ ਕੰਮ ਨਹੀਂ ਕਰਵਾਇਆ।
ਪਹਿਲੇ ਕੰਮ ਕਰਾਤਾ ਤੁਹਾਡਾ ਫਿਰ?
ਉਹ ਦੂਜੀ ਪਾਰਟੀ ਦੇ ਨਾਲ ਬਾਅਦ ਵਿੱਚ ਰਲ ਕੇ ਮੇਰਾ ਕੰਮ, ਇਹ ਮੈਡਮ ਆ, ਇਹਨਾਂ ਦੀ ਹੈਲਪ ਕਰਕੇ ਮੇਰਾ, ਇਹਨਾਂ ਦੀ ਮਦਦ ਨਾਲ ਮੇਰਾ ਇਹ ਕੰਮ ਹੋਇਆ। ਰਾਤੀ ਸਰ ਪਰਚਾ ਕੱਟ ਹੋਇਆ ਮੇਰਾ ਇਹ। ਤਾਂ ਸਰ ਦੋ ਮਹੀਨੇ ਬਾਅਦ।
ਕਿੰਨੇ ਚਿਰ ਬਾਅਦ ਕੱਟ ਹੋਇਆ ਪਰ?
ਮੈਂ ਬਹੁਤ ਧੱਕੇ ਖਾਦੇ, ਬਹੁਤ ਜ਼ਿਆਦਾ ਧੱਕੇ ਖਾਦੇ ਮੈਂ।
ਲੜਾਈ ਕਦੋਂ ਹੋਈ ਸੀ?
ਸਰ ਦੋ ਮਹੀਨੇ ਪਹਿਲਾਂ ਹੋਈ ਸੀਗੀ। ਤਾਂ ਮੈਨੂੰ ਕਹਿੰਦੀ ਸੀਗੀ ਮੈਂ ਤੇਰਾ ਪਰਚਾ ਕਟਾਉਂਗੀ। ਸਰ ਮੈਨੂੰ ਬਹੁਤ ਜ਼ਿਆਦਾ ਧੱਕੇ ਖਾਣ ਲਈ ਮਜਬੂਰ ਕੀਤਾ ਉਸ ਉਸ ਜਨਾਨੀ ਨੇ, ਪੈਸੇ ਖਾ ਕੇ ਵੀ ਮਜਬੂਰ ਕੀਤਾ।
ਹੁਣ ਕੀ ਲੱਗਦਾ ਤੁਹਾਨੂੰ ਕਿ ਪੈਸੇ ਤੁਹਾਡਾ ਹੋਰ ਕੀ ਤੁਹਾਡਾ ਆਹ ਬੇਟੇ ਦੇ ਕੋਲੋਂ ਕੀ ਕੀ ਹੋਇਆ ਸੀ ਜਦੋਂ ਬੇਟੇ ਨਾਲ ਕੁੱਟਮਾਰ ਹੋਈ, ਉਹ ਕੀ ਮਾਮਲਾ ਸੀ?
ਸਰ ਮੇਰੇ ਬੇਟੇ ਦੀ ਵੀਡੀਓ ਉਹਨਾਂ ਦੇ ਕੋਲੇ ਆ। ਮੇਰੇ ਬੇਟੇ ਦੀ ਕੁੱਟ ਦੀ ਖਿੱਚ ਤੂ ਕੀਤੀ, ਜਿੱਦਾਂ ਨਾਬਾਲਿਗ ਮੇਰਾ ਬੇਟਾ ਆ, ਉਹਨੇ ਕੁਝ ਗਲਤ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਬੇਟੇ ਦੇ ਨਾਲ ਮੁੰਡਿਆਂ ਦੇ ਨੇ। ਸਰ ਇਹਦੀ ਖਿੱਚ ਤੂ ਕੀਤੀ, ਇਹਦੇ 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 ਚੱਪਲਾਂ ਮਾਰਦਿਆਂ ਦੀ ਉਹਨਾਂ ਕੋਲ ਵੀਡੀਓ ਇਸ ਟਾਈਮ। ਮੇਰੇ ਬੇਟੇ ਦਾ ਮੋਬਾਈਲ ਆਈਫੋਨ ਇਸ ਟਾਈਮ ਉਹਨਾਂ ਦੇ ਕੋਲੇ ਆ, ਠੀਕ ਆ। ਮੇਰੇ ਪੈਸੇ ਉਹਨਾਂ ਦੇ ਕੋਲੇ ਆ।
ਕਿੱਥੋਂ ਦੇ ਨੇ ਬੰਦੇ ਉਹ?
ਉਹ ਡਾਂਸੀਵਾਲ ਦੇ ਬੰਦੇ ਆ।
ਲੜਾਈ ਕਿਹੜੀ ਜਗ੍ਹਾ ਹੋਈ ਸੀ?
ਲੜਾਈ ਗਰਾਊਂਡ ਦੇ ਵਿੱਚ, ਪੱਦੀ ਗਰਾਊਂਡ ਦੇ ਵਿੱਚ ਹੋਈ ਸੀਗੀ। ਹਾਂਜੀ, ਪੱਦੀ ਸੂਰਾ ਸਿੰਘ ਗਰਾਊਂਡ ਦੇ ਵਿੱਚ ਹੋਈ ਸੀਗੀ।
ਤੇ ਜਿਹੜੀ ਇਹ ਜਿਹਨੇ ਪੈਸੇ ਦੇ ਚਾਲੀ ਹਜ਼ਾਰ ਰੁਪਏ, ਪੱਚੀ ਹਜ਼ਾਰ ਰੁਪਏ ਡਿਪਟੀ ਸਪੀਕਰ ਦੇ ਨਾਂ ਤੇ ਤੇ ਪੰਦਰਾਂ ਹਜ਼ਾਰ ਰੁਪਏ ਪੁਲਿਸ ਮੁਲਾਜ਼ਮ ਦੇ ਨਾਂ ਤੇ, ਇਹ ਲੀਡਰ ਹੈ ਕੋਈ ਝਾੜੂ ਵਾਲਿਆਂ ਦੀ ਇਹ?
ਹਾਂਜੀ ਹਾਂਜੀ, ਲੀਡਰ ਆ ਕੁਛ, ਪਤਾ ਨਹੀਂ ਆ ਕੀ ਲੀਡਰ ਆ ਕੁਛ ਕੌਰ ਕੀ।
ਇਹ ਨਾਲ ਹੀ ਉੱਥੇ ਕੀ ਕਹਿ ਰਹੀ ਸੀ ਤੁਹਾਨੂੰ ਕਿ ਡਿਪਟੀ ਸਪੀਕਰ ਦੇ ਨਾਲ ਹੁੰਦੀ ਹੈ?
ਹਾਂਜੀ ਸਰ, ਹਾਂਜੀ, ਇਹ ਉਹਨਾਂ ਦੇ ਨਾਲੇ ਰਹਿੰਦੀ ਆ। ਮੇਰੀ ਹੈਲਪ ਕਰ ਰਹੀ ਹੈ ਕੁਲਵਿੰਦਰ ਕੌਰ ਕੁਕੜਾਂ ਤੋਂ। ਇਹਨਾਂ ਨੂੰ ਵੀ ਉਸ ਜਨਾਨੀ ਨੇ ਧਮਕੀਆਂ ਦਿੱਤੀਆਂ, ਕਹਿੰਦੀ ਵੀ ਜੇ ਤੂੰ ਉਹਨਾਂ ਦੀ ਮਦਦ ਕੀਤੀ, ਕਹਿੰਦੀ ਵੀ ਮੈਂ ਰੋੜੀ ਸਾਹਿਬ ਦੇ ਨਾਲ ਹਰ ਟਾਈਮ ਰਹਿੰਦੀ ਆ, ਮੈਂ ਤੈਨੂੰ ਆਹ ਕਰਾ ਦੂੰ, ਮੈਂ ਤਾਂ ਇਹ ਇਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਉਹਨੇ।
ਕੀ ਮੰਗ ਕਰਦੇ ਹੋ?
ਸਰ ਮੈਨੂੰ ਇਨਸਾਫ ਦਿੱਤਾ ਜਾਵੇ, ਉਸ ਜਨਾਨੀ ਨੇ ਜਿੰਨਾ ਮੇਰਾ ਪੈਸਾ ਦਿੱਤਾ ਮੈਨੂੰ ਵਾਪਸ ਦਵਾਇਆ ਜਾਵੇ। ਮੇਰੀ ਉਹਨੇ ਕੋਈ ਮਦਦ ਨਹੀਂ ਕੀਤੀ ਹੈਗੀ। ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਦੇ ਤੇ।
ਕੀ ਨਾਮ ਹੈ ਤੁਹਾਡਾ?
ਮੋਹਿਤ ਕਲੇਰ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪੱਦੀ ਸੁਰਾ ਸਿੰਘ।
ਤੇ ਜੀ ਲੜਾਈ ਝਗੜਾ ਤੁਹਾਡੇ ਨਾਲ ਹੋਇਆ ਸੀ?
ਹਾਂਜੀ ਹਾਂਜੀ।
ਤੇ ਕੀ ਕੀ ਹੁਣ ਸਮਾਨ ਰਹਿੰਦਾ ਉਹਨਾਂ ਦੇ ਕੋਲ ਜਿਨ੍ਹਾਂ ਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਉਹਨਾਂ ਦੇ ਕੋਲ ਭਾਜੀ ਲੜਾਈ ਹੋਈ ਸੀਗੀ ਸਾਡੀ ਅਤੇ ਉਹਨਾਂ ਕੋਲ ਮੇਰਾ ਐਪਲ ਦਾ ਬਾਰਾਂ ਫੋਨ ਹੈ ਜੀ ਅਤੇ ਪੰਜਾਹ ਹਜ਼ਾਰ ਰੁਪਈਆ ਅਤੇ ਹਜ਼ਾਰ ਦਰਾਮ ਫੋਨ ਦੇ ਪਿੱਛੇ ਬੈਕ ਕਵਰ 'ਚ ਪਾਇਆ ਸੀਗਾ।
ਠੀਕ ਹੈ ਜੀ, ਤੇ ਕਿੰਨੇ ਜਾਣੇ ਸੀ ਉਹ ਜਿੱਦਣ ਤੁਹਾਡੇ ਤੇ ਹਮਲਾ ਕੀਤਾ?
ਤੇ ਲੜਾਈ ਹੋਈ ਸੀਗੀ ਜੀ, ਉਹ ਪੰਦਰਾਂ ਵੀਹ ਜਾਣੇ ਸੀਗੇ ਜੀ, ਵੀਹ ਜਾਣਿਆਂ ਨੇ ਕੁੱਟਿਆ ਜੀ ਪੱਦੀ ਸੁਰਾ ਸਿੰਘ ਗਰਾਊਂਡ 'ਚ।
ਚੁੱਪ ਭੁਲੇਖੇ ਨਾਲ ਹੀ ਕੁੱਟ ਗਏ ਸੀ ਤੁਹਾਨੂੰ?
ਭੁਲੇਖੇ ਨਾਲ ਜੀ, ਲੜਾਈ ਕਿਸੇ ਹੋਰ ਦੀ ਸੀਗੀ, ਉਹਨਾਂ ਦੇ ਭੁਲੇਖੇ ਉਹਨੇ ਮੈਨੂੰ ਕੁੱਟਤਾ ਜੀ।
ਤੇ ਕੁੱਟਿਆ ਜੀ। ਠੀਕ ਹੈ ਜੀ। ਤੇ
ਕੀ ਕੀ ਖੋਇਆ ਜੀ ਤੁਹਾਡੇ ਕੋਲ?
ਐਪਲ ਦਾ ਫੋਨ ਸੀਗਾ ਜੀ, ਪੰਜਾਹ ਹਜ਼ਾਰ ਰੁਪਈਆ ਸੀਗਾ ਜੀ, ਹਜ਼ਾਰ ਦਰਾਮ ਸੀ।
ਠੀਕ ਹੈ ਜੀ, ਤੇ
ਹੋਰ ਲੋਕਾਂ ਨੇ?
ਉਹ ਫੋਨ ਹਜੇ ਵੀ ਕਹਿ ਰਹੇ ਆ ਕਿ ਸਾਡੇ ਕੋਲ ਹੈ, ਅਸੀਂ ਨਹੀਂ ਦੇਣਾ ਫੋਨ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੇਸੀਬੀ ਤੇ ਹਾਂ।
ਜੇਸੀਬੀ ਸਿੱਖ ਤੇ ਵੀ ਚਲਾਉਂਦੇ ਹੋ?
ਹੈਲਪਰ ਹਾਂ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਕੁਲਵਿੰਦਰ ਹੈ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਕੁੱਕੜਾਂ ਦੀ ਰਹਿਣ ਵਾਲੀ ਹਾਂ ਜੀ।
ਠੀਕ ਆ ਜੀ, ਤੁਸੀਂ ਦੱਸ ਰਹੇ ਹੋ ਕਿ ਇਸ ਮਾਮਲੇ ਦੇ ਵਿੱਚ ਤੁਹਾਨੂੰ ਵੀ ਧਮਕੀਆਂ ਮਿਲੀਆਂ, ਤੁਹਾਨੂੰ ਕੀ ਕਾਰਨ ਹੋਇਆ, ਤੁਹਾਨੂੰ ਕਿਉਂ ਧਮਕੀਆਂ ਦਿੱਤੀਆਂ?
ਹਾਂਜੀ ਸਰ, ਮੈਂ ਇਹਨਾਂ ਦੀ ਹੈਲਪ 'ਚ ਆਈ ਜੀ ਅੱਗੇ, ਤੇ ਉਹਨਾਂ ਨੇ ਮੈਨੂੰ ਉਸ ਮੁੰਡੇ ਦੇ ਨਾਲ, ਮੁੰਡੇ ਨੇ ਜਿਨ੍ਹਾਂ ਨਾਲ ਇਹਨਾਂ ਦਾ ਰੌਲਾ ਹੈ ਜੀ, ਉਹਨਾਂ ਨੂੰ ਕਾਲ ਕਰਕੇ ਵਿੱਚ ਮੈਨੂੰ ਐਡ ਕਰਕੇ ਉਸ ਲੇਡੀ ਪਰਮਜੀਤ ਕੌਰ ਨਾਮ ਦੀ ਲੇਡੀ ਆ, ਉਹਨੇ ਮੈਨੂੰ ਜੀ ਧਮਕੀਆਂ ਦਿੱਤੀਆਂ। ਕਹਿੰਦੀ ਮੈਂ ਮਤਲਬ ਰੋੜੀ ਦੇ ਖਾਸ ਆ ਬਹੁਤ ਜ਼ਿਆਦਾ, ਮੈਂ ਬਹੁਤ ਜ਼ਿਆਦਾ ਕਲੋਜ਼ ਆ ਉਹਨਾਂ ਦੇ, ਦਿਨ ਰਾਤ ਅਸੀਂ ਉੱਥੇ ਰਹਿੰਦੇ ਆ, ਮੈਂ ਕੰਟੀਨੇਟਰ ਆ ਜੀ, ਤੇ ਜੋ ਤੂੰ ਪਰਚਾ ਨਹੀਂ ਕਰਾ ਸਕਦੀ, ਤੇ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜੀ ਉਸ ਲੇਡੀ ਨੇ। ਕਹਿੰਦੀ ਤੂੰ ਅਗਰ ਇਹਨਾਂ ਦੀ ਸਪੋਰਟ ਵਿੱਚ ਖੜੀ ਤਾਂ ਅਸੀਂ ਐਂ ਕਰ ਦੇਵਾਂਗੇ, ਅਸੀਂ ਔਂ ਕਰ ਦੇਵਾਂਗੇ, ਤੈਨੂੰ ਰਾਹ ਬਾਟੇ ਅਸੀਂ ਦੇਖਾਂਗੇ।
ਹੈ ਕੌਣ ਲੇਡੀ ਉਹ, ਕੀ ਆਮ ਆਦਮੀ ਪਾਰਟੀ ਦੇ ਵਿੱਚ?
ਆਮ ਆਦਮੀ ਪਾਰਟੀ ਜੋ ਕਹਿੰਦੀ ਮੈਂ ਕੰਟੀਨੇਟਰ ਆ ਜੀ।
ਕਿੱਥੋਂ ਦੀ ਰਹਿਣ ਵਾਲੀ ਹੈ ਉਹ?
ਉਹ ਜੀ ਚਾਣਥੂ ਦੀ ਰਹਿਣ ਵਾਲੀ ਹੈ।
ਤੁਸੀਂ ਵੀ ਦਰਖਾਸਤ ਦਿੱਤੀ ਹੈ ਕੋਈ ਆਪਣੇ ਵੱਲੋਂ?
ਹਾਂਜੀ, ਅਸੀਂ ਉਹਨਾਂ ਨੇ ਸਾਨੂੰ ਗਾਲਾਂ ਕਢਾਈਆਂ ਜੀ, ਉਹਨਾਂ ਤੇ ਆਪਾਂ ਅਲੱਗ ਤੋਂ ਦਰਖਾਸਤ ਦਿੱਤੀ ਹੋਈ ਆ ਜੀ।
ਉਹ ਤੇ ਕੀ ਕਾਰਵਾਈ ਹੋਈ?
ਉੱਤੇ ਹਲੇ ਕਾਰਵਾਈ ਨਹੀਂ ਕੋਈ ਹੋਈ ਜੀ।
ਕਿਹੜੇ ਥਾਣੇ ਦਿੱਤੀ ਹੈ ਦਰਖਾਸਤ?
ਆਪਣੇ ਮਾਲਪੁਰ ਥਾਣੇ ਦਿੱਤੀ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਜੀ ਸਾਨੂੰ ਇਨਸਾਫ ਦਵਾਇਆ ਜਾਵੇ। ਜੇ ਅਸੀਂ ਇਹਨਾਂ ਦੀ ਹੈਲਪ 'ਚ ਖੜੇ ਆ ਤੇ ਸਾਨੂੰ ਆਹ ਮਤਲਬ ਜੀ ਇਨਾਮ ਮਿਲਦੇ ਆ ਜੀ। ਜੇ ਅਸੀਂ ਗਰੀਬਾਂ ਦੀ ਹੈਲਪ 'ਚ ਖੜਦੇ ਆ, ਸਾਨੂੰ ਇਹ ਮੋੜ ਤੋਂ ਇਨਾਮ ਮਿਲਦੇ ਆ ਜੀ।